ਪਾਰਟੀ ਛੱਡਣ ਦੀ ਲੋੜ ਨਹੀਂ, ਸਿਰਫ ਆਪਣੇ ਪਾਰਟੀ ਪ੍ਰਧਾਨ ਜਿਹੜੇ ਆਉਂਦੇ ਆ ਤੁਹਾਡੇ ਕੋਲੇ, ਉਹਨਾਂ ਨੂੰ ਕਹਿ ਦਿਓ ਬਈ ਇਸ ਵਾਰ ਅਸੀਂ ਵੋਟ ਸਰਬਜੀਤ ਖਾਲਸਾ ਨੂੰ ਪਾਉਣੀ ਹੈ। ਕਹਿ ਦਿਓ ਕਿ ਵੀ ਇਹ ਕਿਹੜਾ 75 ਸਾਲ ਹੋ ਗਏ ਤੁਹਾਡੀ ਮਰਜ਼ੀ ਨਾਲ ਵੋਟਾਂ ਪਾਉਣੀਆਂ, ਹੋਰ 2 ਸਾਲ ਬਾਅਦ ਵੋਟਾਂ ਆ ਜਾਣੀਆਂ, ਫੇਰ ਜਿੱਥੇ ਕਹੋਗੇ ਉੱਥੇ ਪਾ ਦਾਂਗੇ, ਪਰ ਇਸ ਵਾਰੀ ਸਾਡੇ ਨਾਲ ਧੱਕਾ ਨਾ ਕਰੋ। ਸਾਧ ਸੰਗਤ, ਮੈਂ ਆਪ ਸਭ ਨੂੰ ਵੀ ਦੱਸ ਦਿੰਦਾ ਬਈ ਮੈਂ ਵੀ ਤੁਹਾਡੀਆਂ ਆਸਾਂ ਤੇ ਖਰਾ ਉਤਰੂੰਗਾ। ਜਿੰਨੀ ਤੁਸੀਂ ਉਮੀਦ ਮੇਰੇ ਤੋਂ ਰੱਖਦੇ ਹੋ, ਉਹ ਮੈਂ ਪੂਰੀਆਂ ਕਰੂੰਗਾ। ਤੁਹਾਡੇ ਸੁੱਖ ਦੁੱਖ 'ਚ ਸਾਰੇ ਪਾਸੇ ਤੁਹਾਡੇ ਨਾਲ ਖੜੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਜਿਹੜਾ ਚੋਣ ਨਿਸ਼ਾਨ ਹੈ ਨਾ, ਉਹ ਗੰਨਾ ਕਿਸਾਨ ਹੈ। ਸਾਧ ਸੰਗਤ ਜੀ, ਜਿਹੜਾ ਆਪਣਾ ਚੋਣ ਨਿਸ਼ਾਨ ਹੈ, ਉਹ ਹੈ ਗੰਨਾ ਕਿਸਾਨ।
ਉਹ ਮਗਰ
ਬਾਬੇ ਸੱਤੇ ਨੂੰ ਆਵਾਜ਼ ਮਾਰ ਲਓ।
ਬੋਲੇ
ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਹੁਣ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਲੁੰਡੇ ਵਾਲੇ ਵੀਰਾਂ ਤੋਂ ਹੱਥ ਜੋੜ ਕੇ ਬੇਨਤੀ ਆ, ਮਾਫੀ ਚਾਹੁੰਦੇ ਹਾਂ ਜੀ।
ਓਏ।
ਕਿ ਜਿਹੜਾ ਸਾਡੇ ਲਾਗੇ ਲਾਗੇ ਪਿੰਡ ਨੇ, ਉਹਦੇ ਵਿੱਚ ਕੋਈ ਵੀ ਪੋਸਟਰ ਲਾਉਣਾ ਜਾਂ ਛਪਵਾਉਣਾ ਜਾਂ ਕੁਝ ਵੀ ਕਰਨਾ, ਉਹ ਸਾਰਾ ਖਰਚਾ ਅਸੀਂ ਆਪ ਕਰਾਂਗੇ। ਤੁਹਾਡੇ ਤੋਂ ਅਸੀਂ ਕੁਝ ਨਹੀਂ ਮੰਗਣਾ, ਬਸ ਤੁਹਾਨੂੰ ਅਸੀਂ ਵੋਟਾਂ ਦੇ ਨਾਲ ਭਰ ਦੇਣਾ ਜੀ ਬਸ। ਤੇ ਵਾਹਿਗੁਰੂ ਦੀ ਕਿਰਪਾ, ਸਾਰੇ ਪਿੰਡਾਂ 'ਚ ਬੜਾ ਜ਼ਿਆਦਾ ਉਤਸ਼ਾਹ ਆ, ਕਰਾਈ ਵਾਲੇ ਦੇ ਵਿੱਚ ਵੀ ਸਾਡੇ ਨਾਲੋਂ ਵੀ ਜ਼ਿਆਦਾ ਉਤਸ਼ਾਹ ਉੱਥੇ, ਤੇ ਚੜ੍ਹਦੀ ਕਲਾ ਹੁਣ ਭੁੰਦੜ ਦੇ ਵਿੱਚ ਵੀ ਬਹੁਤ ਉਤਸ਼ਾਹ ਹੈ ਜੀ।
ਨੇ ਇੰਦਰਾ ਗਾਂਧੀ ਦਾ ਸੋਧਾ ਲਾ ਕੇ ਅਕਾਲ ਤਖਤ ਦਾ ਬਦਲਾ ਲਿਆ ਸੀ। ਇਹ ਉਸ ਯੋਧੇ ਦਾ ਪੁੱਤਰ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਇਹਨਾਂ ਦਾ ਸਾਥ ਦੇਣਾ। ਆਪ ਜੀ ਨੇ ਸਮਾਂ ਕੱਢਿਆ।
ਖੁਸ਼ੀ ਦਾ।